ਲੰਘੇ ਦਿਨੀ ਆਦਮਪੁਰ ਦੇ ਪਿੰਡ ਚੋਮੋ ਵਿੱਚ ਗੁਰਦੁਆਰਾ ਸਾਹਿਬ ਦੇ ਪਿੱਲਰ ਦੇ ਨਾਲ ਇੱਕ 55 ਸਾਲ ਦੀ ਔਰਤ ਨੂੰ ਬੰਨ੍ਹ ਦਿੱਤਾ ਗਿਆ। ਉੱਥੇ ਮੌਜੂਦ ਸੰਗਤਾਂ ਨੇ ਇਸ ਔਰਤ ਦੇ ਉੱਤੇ ਬੇਅਦਬੀ ਕਰਨ ਦਾ ਇਲਜ਼ਾਮ ਲਾਇਆ। ਹੁਣ ਜ਼ਾਹਿਰਤਨ ਜਦੋਂ ਇਦਾਂ ਦੀ ਖਬਰ ਸੁਣਦੇ ਆ ਕਿ ਬੇਅਦਬੀ ਹੋਈ ਹੈ ਤੇ ਐ ਖਿਆਲ ਆਉਂਦਾ ਕਿ ਕਿਸੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਤਾਂ ਕੁਝ ਨਹੀਂ ਕਰਤਾ, ਕਿ ਕੀ ਕਿਸੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਬੈਠੇ ਸਿੰਘਾਂ ਦੇ ਨਾਲ ਕੁਝ ਤਾਂ ਨਹੀਂ ਕਰ ਦਿੱਤਾ, ਕਿਉਂਕਿ ਇਦਾਂ ਦੀਆਂ ਤਸਵੀਰਾਂ, ਇਦਾਂ ਦੀਆਂ ਵੀਡੀਓਜ਼ ਆਲਰੇਡੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਸ ਬੀਬੀ ਨੂੰ ਗੁਰਦੁਆਰਾ ਸਾਹਿਬ ਦੇ ਇੱਕ ਪਿੱਲਰ ਦੇ ਨਾਲ ਬੰਨ੍ਹ ਦਿੱਤਾ ਗਿਆ ਔਰ ਇੱਥੋਂ ਤੱਕ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਦੇ ਖਿਲਾਫ ਕਾਰਵਾਈ ਵੀ ਜਿਹੜੀ ਹੈ ਉਹ ਮੰਗੀ ਗਈ। ਪਰ ਇਸ ਮਹਿਲਾ ਨੇ ਕੀਤਾ ਕੀ? 55 ਸਾਲ ਦੀ ਇਹ ਮਹਿਲਾ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਹੈ ਔਰ ਅਚਾਨਕ ਇਸ ਉੱਤੇ ਬੇਅਦਬੀ ਦੇ ਇਲਜ਼ਾਮ ਲਾ ਕੇ ਇਸ ਦੇ ਨਾਲ ਇਹ ਸਲੂਕ ਕੀਤਾ ਗਿਆ। ਦਰਅਸਲ ਉਦੋਂ ਵੀ ਖਬਰਾਂ ਜਦੋਂ ਸਾਹਮਣੇ ਆਈਆਂ ਤੇ ਪਤਾ ਲੱਗਿਆ ਕਿ ਇਹ ਬੀਬੀ ਪੈਰਾਂ ਦੇ ਵਿੱਚ ਜਰਾਬਾਂ ਪਾ ਕੇ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਗਈ, ਜਿਸ ਤੋਂ ਬਾਅਦ ਇਹ ਸਾਰੀ ਘਟਨਾਕ੍ਰਮ ਸਾਹਮਣੇ ਆਇਆ, ਇਹ ਸਾਰਾ ਕੁਝ ਕੀਤਾ ਗਿਆ। ਹੁਣ ਜਰਾਬਾਂ ਪਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ, ਸਰਦੀ ਦਾ ਮੌਸਮ, ਹੁਣ ਜੁੱਤੇ ਪਾ ਕੇ, ਚੱਪਲਾਂ ਪਾ ਕੇ ਕਿਸੇ ਵੀ ਧਾਰਮਿਕ ਸਥਾਨ ਤੇ ਜਾਣਾ ਇਹ ਚੰਗਾ ਨਹੀਂ ਲੱਗਦਾ, ਸ਼ੋਭਦਾ ਨਹੀਂ। ਇਸ ਵਾਸਤੇ ਸਤਿਕਾਰਪੂਰਵਕ ਤਰੀਕੇ ਦੇ ਨਾਲ ਜਿਹੜੇ ਸ਼ੂਜ਼ ਨੇ, ਜਿਹੜੇ ਸਾਡੇ ਜੋੜੇ ਹੁੰਦੇ ਆ, ਉਹਨਾਂ ਨੂੰ ਅਸੀਂ ਪਹਿਲਾਂ ਹੀ ਬਾਹਰ ਉਤਾਰ ਦਿੰਦੇ ਆ ਕਿ ਅਸੀਂ ਅੰਦਰ ਨੰਗੇ ਪੈਰੀ ਜਾਈਏ, ਪਰਮਾਤਮਾ ਦਾ ਘਰ ਹੈ, ਅੰਦਰ ਨੰਗੇ ਪੈਰੀ ਜਾਈਏ ਤੇ ਆਪਣੇ ਆਪ ਨੂੰ ਨਤਮਸਤਕ ਕਰੀਏ। ਇਸ ਮਹਿਲਾ ਨੇ ਵੀ ਇਹੀ ਕੀਤਾ, ਪਰ ਇਸ ਮਹਿਲਾ ਨੇ ਜਰਾਬਾਂ ਪਾਈਆਂ ਹੋਈਆਂ ਸੀ। ਹੁਣ ਸਵਾਲ ਇਹ ਖੜਦਾ ਕਿ ਕੀ ਜਰਾਬਾਂ ਬੇਅਦਬੀ ਦਾ ਸਬਬ ਬਣ ਜਾਂਦੀਆਂ ਨੇ? ਕੀ ਜਰਾਬਾਂ ਨਾਲ ਬੇਅਦਬੀ ਹੋ ਜਾਂਦੀ ਹੈ? ਠੰਡ ਦਾ ਮੌਸਮ ਹੈ, ਭੁੱਲਣਾ ਨਹੀਂ ਚਾਹੀਦਾ। ਅੱਤ ਦੀ ਠੰਡ ਤੇ ਅੱਤ ਦੀ ਗਰਮੀ ਪੈਰ ਸਾੜਦੀ ਤੇ ਪੈਰ ਜਾਮ ਕਰਦੀ ਹੈ ਔਰ ਇਹੋ ਜਿਹੇ ਮੌਸਮ ਦੇ ਵਿੱਚ, ਇਹੋ ਜਿਹੀ ਸਰਦੀ ਦੇ ਵਿੱਚ ਜ਼ਾਹਿਰਤਨ ਜਿਹੜੀ ਜ਼ਮੀਨ ਹੁੰਦੀ ਹੈ, ਜਿਹੜਾ ਫਰਸ਼ ਹੁੰਦਾ ਹੈ, ਖਾਸ ਤੌਰ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਟਾਈਲਸ ਲਾਈਆਂ ਹੁੰਦੀਆਂ ਫਰਸ਼ਾਂ ਦੇ ਉੱਤੇ, ਉਹ ਮੌਸਮ ਦੇ ਹਿਸਾਬ ਦੇ ਨਾਲ ਜ਼ਿਆਦਾ ਠੰਡਾ ਤੇ ਜ਼ਿਆਦਾ ਤੱਤਾ ਹੁੰਦਾ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਕੋਈ ਬਜ਼ੁਰਗ ਵਿਅਕਤੀ ਪੈਰਾਂ ਦੇ ਵਿੱਚ ਜਰਾਬਾਂ ਪਾ ਕੇ ਚਲਾ ਗਿਆ ਤੇ ਉਸਨੇ ਬੇਅਦਬੀ ਕਿਵੇਂ ਕੀਤੀ, ਇਹਦੇ ਉੱਤੇ ਸਵਾਲ ਹੁਣ ਖੜੇ ਕੀਤੇ ਜਾ ਰਹੇ। ਔਰ ਸਵਾਲ ਸਿਰਫ ਨਾਰਮਲ ਲੋਕ ਜਾਂ ਪੱਤਰਕਾਰ ਖੜੇ ਨਹੀਂ ਕਰ ਰਹੇ, ਐ ਨਾ ਕਿਹਾ ਜਾਵੇ ਕਿ ਇਕੱਲੇ ਪੱਤਰਕਾਰ ਵਰਗ ਨੂੰ ਇਸ ਤੋਂ ਕੋਈ ਦਿੱਕਤ ਜਾਂ ਤਕਲੀਫ ਹੈ। ਸਵਾਲ ਖੜੇ ਕਰਨ ਵਾਲੇ ਬੀਬੀ ਕਿਰਨਜੋਤ ਕੌਰ ਹੈਗੇ ਨੇ। ਬੀਬੀ ਕਿਰਨਜੋਤ ਕੌਰ SGPC ਦੇ ਮੈਂਬਰ ਨੇ, ਇਹ ਭੁੱਲਣਾ ਨਹੀਂ ਚਾਹੀਦਾ। ਔਰ ਬੀਬੀ ਕਿਰਨਜੋਤ ਕੌਰ ਨੇ ਬਾਕਾਇਦਾ ਇੱਕ ਫੇਸਬੁੱਕ ਪੋਸਟ ਜਿਹੜੀ ਆ ਉਹ ਸਾਂਝੀ ਕੀਤੀ ਆ ਔਰ ਉਸ ਉੱਤੇ ਇੱਕ ਸਵਾਲ ਲਿਖਿਆ। ਆਓ ਤੁਹਾਨੂੰ ਬੀਬੀ ਕਿਰਨਜੋਤ ਕੌਰ SGPC member ਦਾ ਉਹ ਸਵਾਲ, ਉਹ ਤਰਕ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਬੀਬੀ ਕਿਰਨਜੋਤ ਕੌਰ ਆਪਣੇ ਫੇਸਬੁੱਕ ਪੋਸਟ ਦੇ ਵਿੱਚ ਲਿਖਦੇ ਆ, ਅੱਜ ਦੀ ਖਬਰ ਟ੍ਰਿਬਿਊਨ ਵਿੱਚ ਗੁਰਦੁਆਰੇ ਬੇਅਦਬੀ ਦੀ ਖਬਰ ਛਪੀ ਹੈ।
ਪਰ ਸਮਝ ਨਹੀਂ ਆਈ, ਜੇ ਜੁਰਾਬਾਂ ਪਾ ਕੇ ਕੋਈ ਬੀਬੀ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਤੋਂ ਚੌਰ ਕਰਦੀ ਹੈ ਤਾਂ ਬੇਅਦਬੀ ਦਾ ਅੰਦਾਜ਼ਾ ਕਿਵੇਂ ਲੱਗਦਾ? ਲੋਕਲ ਗੁਰਦੁਆਰਿਆਂ ਦੀ ਸੰਗਤ ਦਾ ਸਰਦੀਆਂ ਵਿੱਚ ਜੁਰਾਬਾਂ ਪਾ ਕੇ ਜਾਣਾ ਆਮ ਗੱਲ ਸੀ। ਪਿਛਲੇ ਕੁਝ ਸਾਲਾਂ ਤੋਂ ਪੈਰ ਧੋਣ ਦਾ ਜ਼ਿਆਦਾ ਰਿਵਾਜ ਹੋ ਗਿਆ। ਬੇਅਦਬੀ ਦਾ ਬਿਰਤਾਂਤ ਗੁਰੂ ਨਾਲੋਂ ਤੋੜਨ ਦਾ ਜ਼ਰੀਆ ਨਾ ਬਣ ਜਾਏ, ਧਿਆਨ ਕਰਨ ਦੀ ਲੋੜ ਹੈ। ਹੁਣ ਇੱਕ ਪਾਸੇ ਤਾਂ ਅਸੀਂ ਜ਼ਰੂਰ ਇਹ ਸੋਚਦੇ ਹਾਂ ਕਿ ਸਿੱਖ ਸਮਾਜ ਦੇ ਵਿੱਚ, ਸਿੱਖ ਧਰਮ ਦੇ ਵਿੱਚ ਬਹੁਤ ਸਾਰੀਆਂ ਤਰੁੱਟੀਆਂ ਇੱਦਾਂ ਦੀਆਂ ਆਉਣ ਲੱਗ ਗਈਆਂ ਨੇ ਕਿ ਲੋਕਾਂ ਨੂੰ ਧਰਮ ਤੋਂ ਨਿਖੇੜ ਕੇ ਦੂਜੇ ਧਰਮ ਵੱਲ ਨੂੰ ਇਨਫਲੂਐਂਸ ਕੀਤਾ ਜਾ ਰਿਹਾ, ਜਾਂ ਫਿਰ ਐਂ ਕਹਿ ਦਈਦਾ ਅਮੂਮਨ ਕਿ ਲੋਕ ਜੇ ਕ੍ਰਿਸਚਨ ਮਤ ਅਪਣਾ ਰਹੇ ਆ ਤਾਂ ਲੋਕਾਂ ਨੂੰ ਜਾਂ ਸਿੱਖ ਧਰਮ ਦੇ ਵਿੱਚ ਇਨਵੇਜਨ ਹੋ ਰਹੀ ਹੈ। ਪਰ ਇਹ ਇਨਵੇਜਨ ਕਰਨ ਦਾ ਮੌਕਾ ਕੌਣ ਦੇ ਰਿਹਾ? bibikiranjotkaur ਨੇ ਇੱਕ ਗੱਲ ਆਖੀ ਹੈ ਕਿ ਬੇਅਦਬੀ ਦਾ ਬਿਰਤਾਂਤ ਗੁਰੂ ਨਾਲੋਂ ਤੋੜਨ ਦਾ ਸਬੱਬ ਨਾ ਬਣ ਜਾਵੇ, ਇਹਦੇ ਤੇ ਧਿਆਨ ਦੇਣ ਦੀ ਲੋੜ ਹੈ। ਅਮੂਮਨ ਲੋਕ ਜਿਹੜੇ ਆ ਜਦੋਂ ਖਫਾ ਹੋ ਜਾਣਗੇ ਸਿਸਟਮ ਤੋਂ ਤੇ ਉਹ ਸਿਸਟਮ ਦੇ ਵਿੱਚ ਰਹਿਣਾ ਨਹੀਂ ਚਾਹੁਣਗੇ। ਇੱਥੇ ਆ ਕੇ, ਇਸ ਮੋੜ ਤੇ ਆ ਕੇ ਬਹੁਤ ਤਰ੍ਹਾਂ ਦੀਆਂ ਗੱਲਾਂ ਹੋ ਸਕਦੀਆਂ ਕਿ ਠੀਕ ਹੈ, ਜਿਹਨਾਂ ਦੇ ਸਟੈਂਡ ਇੰਨੇ ਹੌਲੇ ਹੈਗੇ ਆ ਉਹਨਾਂ ਨੂੰ ਹੋਣਾ ਨਹੀਂ ਚਾਹੀਦਾ ਧਰਮ ਦੇ ਵਿੱਚ। ਬਹੁਤ ਸਾਰੇ ਲੋਕ ਬਹੁਤ ਸਾਰੀਆਂ ਗੱਲਾਂ ਕਹਿੰਦੇ ਆ, ਪਰ ਗੱਲ ਇਹ ਹੈ ਕਿ ਅਸੀਂ ਜਿਹੜਾ ਆਪਣਾ ਧਰਮ ਹੈ, ਜਿਹੜਾ ਆਪਣਾ ਰਿਲੀਜਨ ਹੈ, ਉਸ ਨੂੰ ਕਿੰਨਾ ਜ਼ਿਆਦਾ ਆਪਣੇ ਵੱਲੋਂ, ਗੁਰੂ ਵੱਲੋਂ ਨਹੀਂ, ਗੁਰੂ ਵੱਲੋਂ ਜੋ ਬਣਾਇਆ ਗਿਆ ਸੀ ਉਹ ਬਣ ਚੁੱਕਿਆ ਹੋਇਆ, ਜੋ ਧਰਮ ਸਿਰਜਿਆ ਗਿਆ ਸੀ ਉਹ ਸਿਰਜਿਆ ਜਾ ਚੁੱਕਿਆ, ਪਰ ਅਸੀਂ ਉਸ ਧਰਮ ਦੇ ਵਿੱਚ ਕਿੰਨਾ ਕੁ ਸੌੜਪਨ ਲੈ ਕੇ ਆਈ ਜਾਵਾਂਗੇ। ਹਾਲਾਂਕਿ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਕਿ ਅਸੀਂ ਕੌਣ ਹੁੰਦੇ ਹਾਂ ਕਿਸੇ ਵੀ ਕਿਸਮ ਦੀ ਮਰਿਆਦਾ ਦੇ ਉੱਤੇ ਦੁਬਾਰਾ ਉਸ ਨੂੰ ਸਿਰਜਣ ਦੇ। ਪਰ ਦੂਜੇ ਪਾਸੇ bibikiranjotkaur ਦੇ ਇਸ ਸਵਾਲ ਨੇ ਬੇਸ਼ੱਕ ਹੋਰ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਆ। ਹੁਣ ਇਹੋ ਜਿਹੀ ਘਟਨਾ ਜਿਹੜੀ ਹੈ ਉਹ ਜਿਹੜੀ ਵਾਪਰੀ ਹੈ ਖਾਸ ਤੌਰ ਦੇ ਉੱਤੇ ਪੰਜਾਬ ਦੇ ਅੰਦਰ, ਇਹ ਕੀ ਇਨਫਲੂਐਂਸ ਅਖਤਿਆਰ ਕਰਦੀ ਹੈ, ਇਸ ਤੋਂ ਕੀ ਸਿੱਖਣਾ ਚਾਹੀਦਾ, ਇਹ ਇੱਕ ਵੱਡੀ ਗੱਲ ਆ। ਜੋ ਵੀ ਹੋਏਗਾ ਆਉਂਦੇ ਸਮੇਂ ਵਿੱਚ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।